Back to another vlog guys. ਸਵੇਰ ਦੇ ਵੱਜ ਗਏ ਨੇ, 6:30 ਦਾ ਹੋ ਗਿਆ ਟਾਈਮ ਤੇ ਸਵੇਰੇ ਉੱਠ ਕੇ ਨਹਾ ਧੋ ਕੇ ਪਾਠ ਕਰ ਲਿਆ ਤੇ ਹੁਣ ਆ ਗਈ ਮੈਂ ਸਿੱਧਾ ਕਿਚਨ 'ਚ, ਕਿਉਂਕਿ ਤਾਜਵੰਸ਼ ਦਾ ਹੈਗਾ ਸਕੂਲ ਤੇ ਅੱਜ ਹੈਗਾ ਫਰਾਈਡੇ। ਫਰਾਈਡੇ ਦੇ ਵਿੱਚ ਮੈਨੂੰ ਦੇਣਾ ਇਹਨਾਂ ਨੂੰ ਕੈਰਟ ਦੇਣੀ ਆ ਤੇ ਉਹਦੇ ਕਰਕੇ ਮੈਂ ਅੱਜ ਬਣਾ ਰਹੀ ਹਾਂ ਯੈਲੋ ਰਾਈਸ। ਉਹਦੇ 'ਚ ਕੈਰਟ ਪਾਵਾਂਗੀ ਤੇ ਨਾਲ ਪਾਵਾਂਗੀ ਮਟਰ। ਤੇ ਕੈਰਟ ਦਾ ਕੁਝ ਵੀ ਦੇ ਸਕਦੇ ਆ, ਸਬਜ਼ੀ ਵੀ ਦੇ ਸਕਦੇ ਆ ਕੈਰਟ ਦੀ, ਕੋਈ ਵੀ ਚੀਜ਼ ਦਾ ਹਲਵਾ ਦੇ ਸਕਦੇ ਆ ਕੈਰਟ ਦਾ, ਬਟ ਮੈਂ ਬਣਾ ਰਹੀ ਹਾਂ ਰਾਈਸ। ਤੇ ਹੁਣ ਫਟਾਫਟ ਮੈਂ ਰਾਈਸ ਬਣਾ ਲੈਂਦੀ ਹਾਂ ਤੇ ਉਸ ਤੋਂ ਬਾਅਦ ਫਿਰ ਤਾਜਵੰਸ਼ ਨੂੰ ਵੀ ਰੈਡੀ ਕਰਨਾ, ਸਕੂਲ ਦਾ ਟਾਈਮ ਹੋ ਜਾਣਾ, ਫਿਰ ਫਟਾਫਟ ਟਾਈਮ ਨਹੀਂ ਹੋਣਾ ਹੈਗਾ। ਤੇ ਫਰੂਟ 'ਚ ਮੈਂ ਇਹਨਾਂ ਦੇ ਪਾ ਰਹੀ ਹਾਂ, ਇੱਥੇ ਪਪਿਆ ਕੱਢ ਕੇ ਰੱਖਤੇ ਆ ਤੇ ਬਹੁਤ ਬੜਾ ਪਪਿਆ ਇਹ, ਤੇ ਪਪਿਆ ਪਾਉਂਗੀ ਫਰੂਟ ਦੇ ਵਿੱਚ। ਖਾਂਦੇ ਥੋੜ੍ਹਾ ਘੱਟ ਹੀ ਆ ਫਰੂਟ। ਤੇ ਇੰਨੀ ਜ਼ਿਆਦਾ ਠੰਡ ਹੋਣ ਲੱਗ ਗਈ ਆ ਹੁਣ, ਠੰਡੀ ਠੰਡੀ ਹਵਾ ਚੱਲ ਰਹੀ ਆ ਸਵੇਰੇ ਸਵੇਰੇ। ਤੇ ਇੱਥੇ ਦੁੱਧ ਨੂੰ ਉਬਾਲੀ ਦੇਣ ਦੇ ਲਈ ਰੱਖੇ ਹੋਏ ਆ ਤੇ ਨਾਲ ਇਹ ਰਾਈਸ ਹੈ ਜੋ ਕਿ ਮੈਂ ਇੱਕ ਛੋਟੀ ਕੌਲੀ ਲੈ ਰਹੀ ਹਾਂ, ਵੀ ਸਿਰਫ ਤਾਜਵੰਸ਼ ਦੇ ਲਈ ਬਣਾਉਂਗੀ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਲਈ ਬਣਾਉਂਗੀ ਗਾਜਰਾਂ ਦੀ ਸਬਜ਼ੀ, ਬਟ ਤਾਜਵੰਸ਼ ਨੂੰ ਸਕੂਲ ਜਾਣ ਤੋਂ ਬਾਅਦ, ਜਦੋਂ ਸਕੂਲ ਚਲ ਜਾਉਂਗੇ ਨਾ, ਆਰਾਮ ਨਾਲ ਬਣਾਉਂਗੀ। ਹੁਣ ਫਟਾਫਟ ਮੈਂ ਰਾਈਸ ਬਣਾ ਲੈਂਦੀ ਹਾਂ ਤੇ ਚੌਲਾਂ ਨੂੰ ਧੋ ਲੈਂਦੀ ਹਾਂ ਇਹਨਾਂ ਨੂੰ। ਗਾਇਜ਼, ਇੱਥੇ ਗਾਜਰਾਂ ਜਿਹੜੀਆਂ ਕਟਿੰਗ ਕਰਤੀਆਂ ਮੈਂ ਤੇ ਪਿਆਜ਼ ਵੀ ਕਟਿੰਗ ਕਰਤੇ ਨੇ ਤੇ ਨਾਲ ਲਏ ਨੇ ਮੈਂ ਮਟਰ। ਤੇ ਇੱਥੇ ਹੁਣ ਪਹਿਲੇ ਫਰੂਟ ਕੱਟ ਦਿੰਦੀ ਆ ਤੇ ਟਿਫਨ 'ਚ ਇਹਦੇ ਪਾ ਦਿੰਦੀ ਆ। ਗਾਇਜ਼, ਫਰੂਟ ਟਿਫਨ ਕਰਤੇ ਨੇ ਤੇ ਨਾਲ ਬੋਟਲਸ ਪਾਤੀਆਂ ਪਾਣੀ ਦੀਆਂ ਤੇ ਇੱਥੇ ਰਾਈਸ ਹੈ ਜਿਹੜੇ ਉਹ ਬਣਨ ਲੱਗੇ ਹੋਏ ਨੇ। ਗਾਇਜ਼, ਰਾਈਸ ਹੈ ਜਿਹੜੇ ਮੇਰੇ ਰਿੱਝਣ ਲੱਗੇ ਹੋਏ ਨੇ। ਹੁਣ ਮੈਂ ਗੈਸ ਕਰ ਲੈਂਦੀ ਆ, ਸਿਮ ਕਰ ਲੈਂਦੀ ਆ ਤੇ ਸਿਮ ਗੈਸ ਤੇ ਹੋਈ ਜਾਣਗੇ। ਤੇ ਇੱਥੇ ਸਬਜ਼ੀ ਦੇ ਲਈ ਲਸਣ ਕਰ ਲਿਆ, ਟਮਾਟਰ ਕਰ ਲਏ ਨੇ, ਪਿਆਜ਼ ਕਰ ਲਏ ਨੇ, ਅਦਰਕ ਮਿਰਚ ਕਰ ਲਿਆ ਨੇ, ਇਹ ਵੀ ਤਿਆਰੀ ਕਰਕੇ ਰੱਖਤੀ ਆ। ਗਾਜਰਾਂ ਕਿਉਂਕਿ ਮੈਨੂੰ ਜਾਣਾ ਪਤਾ ਸੀ ਕਿ ਵੀ ਤਾਜਵੰਸ਼ ਨੇ ਸਵੇਰੇ ਜਾਣਾ, ਇਸ ਲਈ ਮੈਂ ਰਾਤ ਕਟਿੰਗ ਕਰਕੇ ਰੱਖਤੀਆਂ ਸੀ ਫਰਿੱਜ ਦੇ ਵਿੱਚ। ਤੇ ਆਲੂ ਹੁਣ ਲੱਗੀ ਹੋਈ ਆ ਕਟਿੰਗ ਕਰਨ ਦੇ ਲਈ, ਕਿਉਂਕਿ ਗਾਜਰਾਂ ਨੂੰ ਥੋੜ੍ਹਾ ਟਾਈਮ ਲੱਗਦਾ, ਆਲੂ ਝੱਟ ਹੋ ਜਾਂਦੇ ਨੇ ਤੇ ਇਸ ਕਰਕੇ ਮੈਂ ਇਹਨੂੰ ਰਾਤ ਹੀ ਕਟਿੰਗ ਕਰਕੇ ਰੱਖ ਤਿਆ ਸੀਗਾ। ਰੱਖਤੇ ਨੇ ਮੈਂ ਸਿਮ ਗੈਸ 'ਤੇ ਤੇ ਇਹਨਾਂ ਤਾਜਵੰਸ਼ ਨੂੰ ਕਰ ਲੈਂਦੀ ਆ, ਉਠਾ ਦਿੰਦੀ ਆ ਤੇ ਇਹਨਾਂ ਦੀ ਬੋਟਲਸ ਵਗੈਰਾ ਵੀ ਰੈਡੀ ਕਰਕੇ ਰੱਖਤੀਆਂ ਨੇ। ਤੇ ਇੱਥੇ ਬਾਬਾ ਜੀ ਦਾ ਲੱਗਿਆ ਹੋਇਆ ਪਾਠ। ਤੇ ਗੁਰਵੰਸ਼ੂ, ਵੰਸ਼ ਪੁੱਤ ਉਠੋ, ਸਕੂਲ ਟਾਈਮ ਹੋ ਗਿਆ। ਨੰਨੂ ਉਠੋ, ਉਠੋ, ਗੁੱਡ ਮਾਰਨਿੰਗ।
Good morning, good morning ਕਾਕੇ, उठो। Good morning. आपने कहा था जल्दी उठ जाऊंगा मैं, उठ जाओ।
मेरे को लगा कि ना
क्या लगा तुम?
कोई और मेरे को कह रहा है कि उठ जाओ।
कोई और कह रहा है? ये तो मम्मी है। उठो पुत्त। देखो ताज उधर चिक्का मार रहा। मेरा पुत्त तो अब फटाफट उठ जाएगा ना, तंग नहीं करता मेरा पुत्त तो।
बस थोड़ा।
2 मिनट, ये कब खत्म होएंगे तुम्हारे 2 मिनट? उठो नन्हे, टाइम हो गया, जल्दी करो, मैं पानी निकाल देती हूँ बाल्टी में, ठीक है, गरम गरम। ਗਾਇਜ਼, ਰਾਈਸ ਹੈ ਜਿਹੜੇ ਉਹ ਬਣ ਗਏ ਆ ਤੇ ਹੁਣ ਮੈਂ ਟਿਫਨ 'ਚ ਪਾਤੇ ਨੇ ਤੇ ਇੱਥੇ ਦਹੀਂ ਹੈ ਜਿਹੜੀ ਉਹ ਪਾ ਦਿੰਦੀ ਆ ਤੇ ਘਰੇ ਜਮਾਈ ਸੀਗੀ ਤਾਂ ਦਹੀਂ ਬਹੁਤ ਘੱਟ ਖਾਂਦਾ ਵੰਸ਼ ਨੂੰ, ਤਾਂ ਫਿਰ ਮੈਂ ਪਾ ਦਿੰਦੀ ਹਾਂ। ਤੇ ਰਾਈਸ ਹੋ ਗਏ ਨੇ ਰੈਡੀ ਤੇ ਬੱਚੇ ਵੀ ਹੋ ਗਏ ਨੇ, ਤਾਜਵੰਸ਼ ਰੈਡੀ ਹੋ ਗਏ ਨੇ ਤੇ ਬਸ ਹੁਣ ਸਕੂਲ ਦਾ ਟਾਈਮ ਹੋ ਜਾਣਾ।
ਨਾ ਹੋ ਕੇ ਪੱਲੇ ਤਾਂ ਹਟ ਜਾ ਵੀਡੀਓ।
ਗਾਇਜ਼, 8 ਵੱਜ ਗਏ ਨੇ ਤੇ ਤਾਜਵੰਸ਼ ਹੋ ਗਏ ਨੇ ਰੈਡੀ। Good morning.
ਨਿਆਣਿਆਂ ਦੇ ਕੱਪੜੇ ਮੋੜ ਕੇ ਬੰਨੇ
ਤੇ ਇੱਧਰ ਇਹਨਾਂ ਦੇ ਟਿਫਨ ਵੀ ਰੈਡੀ ਹੋ ਗਏ ਨੇ ਤੇ ਬੋਟਲਸ ਵਗੈਰਾ ਇਹਨਾਂ ਦੀਆਂ ਪਾਤੀਆਂ, ਬੈਗ ਪੈਕ ਹੋ ਗਏ ਨੇ ਤੇ ਹੁਣ ਜਾਉਂਗੇ ਤਾਜਵੰਸ਼।
ਫਿਰ ਲੈ ਲਈ।
ਗਾਇਜ਼, ਤਾਜਵੰਸ਼ ਚਲੇ ਗਏ ਨੇ ਸਕੂਲ ਤੇ ਟਾਈਮ ਹੋ ਚੁੱਕਿਆ ਹੈ, 8 ਵੱਜ ਗਏ ਨੇ ਤੇ ਹੁਣ ਮੈਂ ਇੱਥੇ ਬਣਾ ਲਈ ਆ ਨਾਲ ਦੀ ਨਾਲ ਚਾਹ। ਚਾਹ ਤਾਜਵੰਸ਼ ਦੇ ਜਾਣ, ਕਿਉਂਕਿ ਸਵੇਰ ਦਾ ਮੈਂ ਕੁਛ ਨਹੀਂ ਖਾਇਆ ਹੈਗਾ ਹਾਲੇ। ਅੱਜ ਪਾਣੀ ਵੀ ਨਹੀਂ ਪੀਤਾ ਸਵੇਰੇ, ਨਹੀਂ ਤਾਂ ਮੈਂ ਕੋਸਾ ਗਰਮ ਪਾਣੀ ਪੀ ਲੈਂਦੀ ਆ। ਤੇ ਹੁਣ ਚਾਹ ਬਣਾ ਲਈ ਆ, ਚਾਹ ਪੀ ਲੈਂਦੇ ਆ ਤੇ ਨਾਲ ਹੀ ਮੈਂ ਮਸ਼ੀਨ ਲਾ ਦਿੱਤੀ ਸੀ ਕਿ ਕੱਪੜੇ ਧੋਣੇ ਆ। ਤੇ ਕੱਲ ਹੈਗਾ ਤਾਜਵੰਸ਼ ਦਾ, ਵੰਸ਼ ਦਾ ਨਹੀਂ ਹੈਗਾ, ਤਾਜ ਤਾਜ ਦਾ ਹੈਗਾ ਕੱਲ ਫੰਕਸ਼ਨ ਹੈਗਾ ਤੇ ਉੱਥੇ ਜਾਣਾ, ਤੇ ਇਸ ਲਈ ਅੱਜ ਮੈਂ ਕੱਪੜੇ ਕੁਪੜਿਆਂ ਦਾ ਕੰਮ ਹੈ ਜਿਹੜਾ ਉਹ ਖਤਮ ਕਰ ਦੇਣਾ। ਮਸ਼ੀਨ ਲਾਤੀ ਆ ਤੇ ਹੁਣ ਨਾਲ ਦੀ ਨਾਲ ਚਾਹ ਪੀਣ ਤੋਂ ਬਾਅਦ ਫਿਰ ਮੈਂ ਲਗਾ ਦੂੰਗੀ ਝਾੜੂ ਤੇ ਨਾਲ ਪੋਚੇ ਤੇ ਉਸ ਤੋਂ ਬਾਅਦ ਵਿਹੜਾ ਵੂੜਾ ਵੀ ਧੋਣਾ, ਕਿਉਂਕਿ ਬਾਹਰ ਬਹੁਤ ਜ਼ਿਆਦਾ ਵਿਹੜਾ ਗੰਦਾ ਹੋ ਗਿਆ ਹੈ ਤੇ ਡੇਲੀ ਹੁੰਦਾ ਹੈ, ਡੇਲੀ ਦੇਖ ਲਓ, ਡੇਲੀ ਧੋਣਾ ਪੈਂਦਾ, ਬਟ ਮਿੱਟੀ ਕਰਕੇ ਨਾ ਡੇਲੀ ਹੋ ਜਾਂਦਾ। ਤੇ ਇਹ ਵਾਲੀਆਂ ਖਿੱਲਾਂ ਨਾ ਉਹਦੀਆਂ ਦੀਵਾਲੀ ਦੀਆਂ ਤੇ ਕੋਈ ਖਾਂਦਾ ਨਹੀਂ ਹੈਗਾ। ਪਹਿਲੇ ਬਹੁਤ ਇਹ ਕਿੰਨਾ ਚਾਅ ਹੁੰਦਾ ਸੀ ਨਾ ਚਾਹ ਦੇ ਵਿੱਚ ਪਾ ਕੇ ਇਹਨਾਂ ਨੂੰ ਖਾਣ ਦਾ। ਮੈਂ ਤਾਂ ਸੱਚੀ ਨੂੰ ਬਹੁਤ ਖਾਂਦੇ ਹੁੰਦੇ ਸੀ ਇਹ ਵਾਲੀਆਂ ਖਿੱਲਾਂ। ਤੇ ਇੱਧਰ ਮੇਰੀ ਮਸ਼ੀਨ ਹੈ ਜਿਹੜੀ ਉਹ ਹੈਗੀ ਆ ਤੇ ਬਿਗ ਬੋਸ ਲਾ ਲਿਆ। ਹੁਣ ਅਸੀਂ ਬਿਗ ਬੋਸ ਲੱਗੇ ਹੋਏ ਦੇਖਣ ਦੇ ਲਈ ਤੇ ਸਾਰੀ ਸੈਟਿੰਗ ਸੁਟਿੰਗ ਕਰਤੀ ਆ, ਬੈੱਡ ਸ਼ੀਟ ਵਗੈਰਾ ਵਿਛਾਤੀਆਂ ਤੇ ਇੱਧਰ ਮਸ਼ੀਨ ਹੈ ਜਿਹੜੀ ਉਹ ਵੀ ਕਰ ਦਿੰਦੀ ਆ ਮੈਂ ਦੁਬਾਰੇ, ਕਿ ਸਵੇਰੇ ਸਵੇਰੇ ਨਾ ਬਹੁਤ ਜ਼ਿਆਦਾ ਕੰਮ ਹੁੰਦਾ ਤੇ ਇਸੇ ਕਰਕੇ ਤਾਜਵੰਸ਼ ਦੇ ਜਾਣ ਤੋਂ ਬਾਅਦ ਹੀ ਫਿਰ ਮੈਂ ਕੰਮ ਕਰਦੀ ਹੁੰਦੀ ਆ। ਤੇ ਚਾਹ ਜਿਹੜੀ ਗੁੜ ਵਾਲੀ ਚਾਹ ਇਹ ਮੈਂ ਆਪਣੀ ਬਣਾ ਲਈ ਆ ਤੇ ਚਾਹ ਪੀਂਦੇ ਆ ਹੁਣ। ਤੇ ਫਿਰ ਉਸ ਤੋਂ ਬਾਅਦ ਮੈਂ ਝਾੜੂ ਲਗਾ ਦੂੰਗੀ, ਨਾਲ ਨਾਲ ਕੱਪੜੇ ਵੀ ਦੇਖਣੀ ਆ। ਤੇ ਸਬਜ਼ੀ ਦਾ ਜਿਹੜਾ ਸਾਰਾ ਮਸਾਲਾ ਮੈਂ ਕਰਕੇ ਰੱਖ ਤਿਆ ਸੀਗਾ, ਲਸਣ ਵਗੈਰਾ, ਪਿਆਜ਼ ਕਟਿੰਗ ਵਗੈਰਾ ਸਾਰੀ ਕਟਿੰਗ ਕਰਕੇ ਰੱਖਤੀ ਆ, ਕਿਉਂਕਿ ਜਦ ਮੈਨੂੰ ਹੋਏ ਨਾ ਕਿ ਸਵੇਰੇ ਸਬਜ਼ੀ ਤਾਜਵੰਸ਼ ਦੇ ਟਿਫਨ 'ਚ ਪਾਣੀ ਆ ਤੇ ਇਸ ਲਈ ਮੈਂ ਰਾਤ ਨੂੰ ਕਟਿੰਗ ਕਰਕੇ ਰੱਖ ਦਿੰਦੀ ਆ। ਤੇ ਆਲੂ ਥੋੜ੍ਹੇ ਕਾਲੇ ਪੈ ਜਾਂਦੇ ਆ, ਇਸ ਲਈ ਮੈਂ ਗਾਜਰਾਂ ਕਰਤੀਆਂ ਸੀਗੀਆਂ। ਤੇ ਹੁਣ ਕੰਮ ਕਰ ਲੈਂਦੀ ਆ ਆਪਣਾ ਖਤਮ ਤੇ ਫਟਾਫਟ ਚਾਹ ਪੀ ਲੈਂਦੇ ਆ।
ਗਾਇਸ, ਕੱਪੜੇ ਹੋ ਗਏ ਨੇ ਧੋ ਤੇ ਹੁਣ ਬੰਨੀ ਜੀ ਆਉਂਗੇ ਤੇ ਅੰਦਰ ਝਾੜੂ ਪੋਚੇ ਲੱਗ ਗਏ ਨੇ, ਵਿਹੜਾ ਰਹਿ ਗਿਆ, ਵਿਹੜਾ ਹੁਣ ਧੋਊਂਗੀ। ਪਹਿਲੇ ਕੱਪੜੇ ਪਾਏ ਉਹਦੇ ਉੱਪਰ ਸੁੱਕਣੇ ਤੇ ਕੰਬਲ ਵਗੈਰਾ ਵੀ ਪਾਣੇ ਆ ਨਾ, ਬਹੁਤ ਜ਼ਿਆਦਾ ਹੋ ਜਾਂਦੇ ਆ। ਤੇ ਇੱਥੇ ਜਿਹੜੇ ਗਮਲੇ ਵਗੈਰਾ ਮੈਂ ਧੋ ਕੇ ਰੱਖਤੇ ਆ ਪੋਟ ਜਿਹੜੇ, ਤੇ ਹੁਣ ਵਿਹੜਾ ਧੋਊਂਗੀ ਕਿਉਂਕਿ ਬੰਨੀ ਜੀ ਦੇ ਬੂਟ ਆ ਮਿੱਟੀ ਵਾਲੇ ਬਹੁਤ ਜ਼ਿਆਦਾ ਹੋਏ ਹੋਏ ਆ, ਤਾਂ ਕਰਕੇ ਵਿਹੜਾ ਧੋਣਾ ਪੈਣਾ, ਬਹੁਤ ਗੰਦਾ ਹੋ ਗਿਆ। ਇੱਧਰ ਆ ਗਏ ਬੰਨੀ ਜੀ ਆ ਗਏ ਨੇ ਤੇ ਹੁਣ ਕੋਈ ਨਹੀਂ, ਮੈਂ ਹਾਲੇ ਧੋਣਾ ਹੀ ਆ। ਵਿਹੜਾ ਧੋ ਹੋ ਗਿਆ ਤੇ ਬਾਕੀ ਸਾਰਾ ਹੀ ਕੰਮ ਕਰਤੇ ਆ, ਸਬਜ਼ੀ ਬਣਾਤੀ ਆ, ਕੱਪੜੇ ਉੱਪਰ ਪਾਇਆ ਹੀ ਸੁੱਕਣੇ ਤੇ ਝਾੜੂ ਪੋਚੇ, ਬਾਹਰ ਦਾ ਵਿਹੜਾ ਵੂਹੜਾ ਵੀ ਸਾਰਾ ਸਾਫ਼ ਕਰਤੇ ਆ, ਧੋ ਕੇ ਪੋਚਾ ਲਾਤਾ ਤੇ ਉੱਧਰ ਪਾਤੇ ਨੇ ਪੌਣੇ। ਤੇ ਬੰਨੀ ਜੀ ਦੇ ਬੂਟ ਧੋਤੇ ਸੀਗੇ, ਮਿੱਟੀ ਨਾਲ ਭਰੇ ਹੋਏ ਸੀਗੇ ਜਿਹੜੇ, ਉਹ ਵੀ ਧੋ ਕੇ ਉੱਪਰ ਹੀ ਰੱਖਤੇ, ਫਿਰ ਬਾਅਦ 'ਚ ਧੁੱਪਾਂ ਪਾਉਂਗੀ। ਧੁੱਪ ਬਹੁਤ ਜ਼ਿਆਦਾ ਤੇਜ਼ ਹੋਈ ਵੀ ਆ। ਤੇ ਹੁਣ ਖਾਣਾ ਖਾ ਲੈਂਦੇ ਆ। ਤੇ ਹੁਣ ਕੰਮ ਹੋ ਗਿਆ ਖਤਮ ਤੇ ਹੁਣ ਖਾਣਾ ਖਾ ਲੈਂਦੇ ਆ। ਤੇ ਗਾਜਰਾਂ ਬਣਾਈਆਂ ਨਾਲ, ਤੇ ਗਾਜਰਾਂ ਖਾਊਂਗੇ ਰੋਟੀ ਦੇ ਨਾਲ। ਤੇ ਉਸ ਤੋਂ ਬਾਅਦ ਕਰੂੰਗੀ ਥੋੜ੍ਹੀ ਦੇਰ ਰੈਸਟ, ਕਿਉਂਕਿ ਸਵੇਰ ਦਾ ਅੱਜ ਕੰਮ ਬਹੁਤ ਜ਼ਿਆਦਾ ਸੀਗਾ, ਕਿਉਂਕਿ ਹੋ ਜਾਂਦਾ ਸਵੇਰੇ ਸਵੇਰੇ ਤਾਂ ਬਹੁਤ ਜ਼ਿਆਦਾ ਹੁੰਦਾ ਹੈ ਤੇ ਉਸ ਤੋਂ ਬਾਅਦ ਫ੍ਰੀ ਹੋ ਜਾਂਦੀ ਆ ਮੈਂ ਛੇਤੀ ਕੰਮ ਕਰਕੇ। ਤੇ ਹੁਣ ਬਾਥਰੂਮ ਵੀ ਕਲੀਨ ਕਰਤੇ ਸੀਗਾ ਤੇ ਸਾਫ਼ ਸਫਾਈ ਕਰਨ ਤੋਂ ਬਾਅਦ ਤੇ ਹੁਣ ਬੰਨੀ ਜੀ ਆ ਗਏ ਨੇ, ਖਾਣਾ ਖਾ ਲੈਂਦੇ ਆ ਤੇ ਉਸ ਤੋਂ ਬਾਅਦ ਰੈਸਟ ਕਰ, ਫਿਰ ਤਾਜਵੰਸ਼ ਦਾ ਹੋ ਜਾਣਾ, ਤਾਜਵੰਸ਼ ਨੇ ਆ ਜਾਣਾ। ਗਾਇਸ, ਸ਼ਾਮ ਦਾ ਹੋ ਗਿਆ ਟਾਈਮ ਤੇ ਹੁਣ ਚਾਹ ਲੱਗੀ। ਸ਼ਾਮ ਦੇ ਵੱਜ ਗਏ ਨੇ 3 ਤੇ ਹੁਣ ਚਾਹ ਪੀ ਲਈ ਆ ਤੇ ਤਾਜਵੰਸ਼ ਆ ਗਏ ਸੀ ਸਕੂਲ ਤੋਂ ਤੇ ਉਹਨਾਂ ਨੂੰ ਖਾਣਾ ਖੁਣਾ ਖਿਲਾ ਤਿਆ ਤੇ ਚਾਹ ਚੂ ਪੀ ਕੇ ਹੁਣ ਮੈਂ ਲਿਆਈ ਆ ਕੱਪੜੇ ਉਤਾਰ ਕੇ ਤੇ ਉੱਪਰ ਤੋਂ, ਤੇ ਕਿਉਂਕਿ ਸੁੱਕ ਗਏ ਨੇ, ਬਟ ਹੁਣ ਮਤਲਬ ਕਿ ਟਾਈਮ ਲੱਗਦਾ ਹੈ। ਤਾਂ ਧੁੱਪ ਸੀਗੀ, ਸੋਹਣੀ ਧੁੱਪ ਸੀਗੀ ਅੱਜ ਤਾਂ, ਬਿਲਕੁਲ ਨਿੱਘੀ ਸੀਗੀ ਤੇ ਕੱਪੜੇ ਸੁੱਕ ਗਏ, ਕੰਬਲ ਧੋਤੇ ਸੀਗੇ ਉਹ ਵੀ ਆਪਣਾ ਹੋ ਗਏ ਨੇ, ਸੁੱਕ ਗਏ ਨੇ। ਤੇ ਹੁਣ ਤੈਅ ਲੱਗਣ ਲੱਗੀ ਹੋਈ ਮੈਂ ਲਗਾਉਣ ਦੇ ਲਈ, ਤੇ ਕੱਪੜੇ ਲਿਆਈ ਸੀ ਤੇ ਤੈਅ ਲੱਗੀ ਹੋਈ ਲਗਾਉਣ ਦੇ ਲਈ। ਤੇ ਇੱਧਰ ਤਾਜਵੰਸ਼ ਵੀ ਲੱਗੇ ਹੋਏ ਆਪਣਾ ਬੈਠੇ ਆ ਤੇ ਸਕੂਲ ਤੋਂ ਆ ਗਏ ਸੀਗੇ ਇਹ। हेलो, कैसा रहा मेरा पुत्र स्कूल? ਵਧੀਆ। रिहर्सल कैसे हुई? कल वो है ना तुम्हारा एनुअल डे, और ड्रेस दिखाना अब, ठीक है? ਔਰ ਤਾਜ ਆਪਣੀ ਇਹ ਹੁਣ ਐਨੂਅਲ ਵਾਲੀ ਕੋਸਟਿਊਮ ਹੈ ਉਹ ਲੈ ਕੇ ਆਇਆ ਅੱਜ ਇਹ, ਤੇ ਹੁਣ ਮੈਨੂੰ ਪਾ ਕੇ ਦਿਖਾਇਆ। ਦਾ ਸਵੇਰੇ ਜਾਣਾ ਇਹਨੇ, ਸਕੂਲ ਟਾਈਮਿੰਗ ਤੇ ਜਾਊਗਾ ਤੇ ਉਸ ਤੋਂ ਬਾਅਦ ਫਿਰ ਮੈਂ ਵੀ ਜਾਣਾ ਇਹਦਾ ਫੰਕਸ਼ਨ ਦੇਖਣ ਦੇ ਲਈ।
ਤੇ ਹੁਣ ਤੈਅ ਲਗਾ ਲੈਂਦੀ ਆ ਕੱਪੜਿਆਂ ਦੀ। ਸਬਜ਼ੀ ਤਾਂ ਮੈਂ ਸਵੇਰੇ ਨਿਬੇੜ ਤਿਆ ਸੀਗਾ ਤੇ ਹੁਣ ਹੈਗੀ ਆ ਫ੍ਰੀ। ਤੇ ਉਸ ਤੋਂ ਬਾਅਦ ਹੁਣ ਬਸ ਕੱਪੜੇ ਕਰਨ ਤੋਂ ਬਾਅਦ ਮੇਰਾ ਰਹਿ ਰਿਹਾ ਹੈਂਡ ਵਾਸ਼ ਕਰਨ ਵਾਲਾ ਪਿਆ, ਕਿਉਂਕਿ ਕੱਲ੍ਹ ਇਹਨਾਂ ਦੇ ਫੰਕਸ਼ਨ 'ਚ ਜਾਣਾ ਤੇ ਸਿਰ ਧੋਤਾ ਨਹੀਂ ਸੀਗਾ ਸਵੇਰੇ, ਤੇ ਕਿਉਂਕਿ ਕੰਮ ਬਹੁਤ ਜ਼ਿਆਦਾ ਸੀਗਾ ਸਵੇਰੇ ਤੇ ਬਟ ਮੈਂ ਫਿਰ ਸਿਰ ਧੋਤਾ ਨਹੀਂ। ਤਾਂ ਹੁਣ ਦੇਖੂੰਗੀ, ਹੁਣ ਧੋ ਧੋ ਸਿਰ ਸੁਰ ਧੋ ਕੇ ਫਿਰ ਆਪਣਾ ਪਾਠ ਕਰੂੰਗੀ ਰਹਿਰਾਸ ਸਾਹਿਬ ਜੀ ਦਾ। ਤੇ ਆਪਣਾ ਹੁਣ ਤੈਅ ਲਗਾ ਲੈਂਦੀ ਆ ਕੱਪੜਿਆਂ ਦੀ। ਨੇ 5 ਤੇ ਹੁਣ ਹੈਂਡ ਵਾਸ਼ ਕਰ ਲਿਆ ਮੈਂ ਤੇ ਹੁਣ ਲੱਗੀ ਹੋਈ ਮੈਂ ਆਪਣੀ ਗ੍ਰੀਨ ਟੀ ਆ ਜਿਹੜੀ ਉਹ ਬਣਾ ਲਈ ਆ ਤੇ ਹੁਣ ਪੀ ਰਹੀ ਆ। ਤੇ ਨਾਲ ਦੀ ਨਾਲ ਤਾਜਵੰਸ਼ ਨੇ ਅੱਜ ਪੀਣੀ ਸੀਗੀ ਕੌਫੀ ਤੇ ਥੋੜ੍ਹੀ ਥੋੜ੍ਹੀ ਉਹਨਾਂ ਦੇ ਲਈ ਕੌਫੀ ਬਣਾ ਲਈ ਆ ਤੇ ਕੌਫੀ ਪੀਉਂਗੇ, ਦੁੱਧ ਅੱਜ ਕਹਿੰਦੇ ਪੀਣਾ ਨਹੀਂ ਹੈਗਾ ਤੇ ਇਸ ਲਈ ਉਹਨਾਂ ਦੀ ਠੰਡੀ ਲੱਗੀ ਹੋਈ ਕਰਨ ਦੇ ਲਈ ਮੈਂ ਕੌਫੀ ਬਣਾ ਲਈ, ਹੁਣ ਇਹਨਾਂ ਨੂੰ ਦੇ ਦਿੰਦੀ ਆ। ਤੇ ਇੱਧਰ ਮੈਂ ਆਪਣੀ ਗ੍ਰੀਨ ਟੀ ਲੱਗੀ ਹੋਈ ਪੀਣ ਦੇ ਲਈ। ਤੇ 5 ਵੱਜ ਗਏ ਨੇ ਤੇ ਇਸ ਤੋਂ ਬਾਅਦ ਹੁਣ ਮੈਂ ਫਿਰ ਕਰੂੰਗੀ ਪਾਠ ਤੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਾਂਗੇ। ਤੇ ਤਾਜਵੰਸ਼ ਆਪਣਾ ਲੱਗੇ ਹੋਏ ਹੋਮਵਰਕ ਕੰਪਲੀਟ ਕਰਨ ਦੇ ਲਈ, ਕਿਉਂਕਿ ਸਕੂਲ ਦਾ ਜਿਹੜਾ ਵਰਕ ਮਿਲਿਆ ਨਾ ਤੇ ਉਹਦੇ ਕਰਕੇ ਇਹ ਕੰਮ ਲੱਗੇ ਹੋਏ ਕਰਨ ਦੇ ਲਈ। ਤੇ ਇੱਥੇ ਵੰਸ਼, ਹੈਲੋ ਵੰਸ਼ੂ, ਵੰਸ਼ ਦਾ ਐਗਜ਼ਾਮ ਹੈ ਨਾ ਵੰਸ਼ੂ? मंडे को, मंडे को किसका एग्ज़ाम है वंश?
मंडे को वो मैथ्स का।
मैथ्स का, तो इसलिए वंश रिवीजन कर रहा है ਮੈਥ ਦੀ, ਠੀਕ ਹੈ। ਤੇ ਤਾਜ ਹਲੇ ਫ੍ਰੀ ਹੈ ਕਿਉਂਕਿ ਤਾਜ ਦਾ ਹਲੇ ਹੈ ਨਹੀਂ ਐਗਜ਼ਾਮ, ਇਹਦਾ ਕੱਲ੍ਹ ਨੂੰ ਹੈਗਾ ਐਨੂਅਲ ਫੰਕਸ਼ਨ ਹੈ ਇਹਨਾਂ ਦਾ। ਤੇ ਇਹਦੇ ਮੈਂ ਕੋਸਟਿਊਮ ਦਿਖਾਉਂਦੀ ਹਾਂ। ਇਹ ਪ੍ਰੈਸ ਕਰਨ ਦੇ ਲਈ ਮੈਂ ਇੱਥੇ ਕੱਪੜੇ ਰੱਖਤੇ ਨੇ ਇਹਦੇ ਕੋਸਟਿਊਮ, ਇਹ ਵਾਲਾ ਦਾ ਸ਼ਾਈਨਿੰਗ ਵਾਲਾ, ਇਹ ਹੈਗੇ ਤਾਜ ਦਾ ਉੱਪਰ ਦਾ ਟੌਪ ਤੇ ਇਹ ਲੋਅਰ ਨੀਚੇ ਦੀ। ਤੇ ਹੁਣ ਇਹਨਾਂ ਦੀ ਯੂਨੀਫਾਰਮ ਆ ਜਿਹੜੀ, ਨਾਲ ਯੂਨੀਫਾਰਮ ਵੀ ਲੈ ਕੇ ਜਾਣੀ ਆ, ਯੂਨੀਫਾਰਮ ਵੀ ਪ੍ਰੈਸ ਕਰ ਦੂੰਗੀ ਤੇ ਇਹ ਵੀ ਪ੍ਰੈਸ ਕਰ ਦੂੰਗੀ। ਤੇ ਇਸ ਲਈ ਮੈਂ ਅਲੱਗ ਤੋਂ ਹੀ ਕੱਢਤੇ ਸੀਗੇ। ਤੇ ਹੁਣ ਬੱਚੇ ਲੱਗੇ ਹੋਏ ਆਪਣਾ ਲਰਨ ਕਰਨ ਦੇ ਲਈ ਤੇ ਮੈਂ ਇਹਨਾਂ ਨੂੰ ਦੁੱਧ ਦੇ ਦਿੰਦੀ ਆ ਤੇ ਆਪਣੀ ਕੌਫੀ ਪੀ ਲੈਂਦੀ ਆ। ਹੇਅਰ ਹੋ ਗਏ ਡਰਾਈ ਤੇ ਹੁਣ ਟਾਈਮ ਹੋ ਚੁੱਕਿਆ ਹੈ 6 ਵੱਜ ਗਏ ਤੇ ਹੁਣ ਮੈਂ ਲੱਗੀ ਇੱਥੇ ਫਰੂਟ ਖਾਣ ਦੇ ਲਈ। ਫਰੂਟ 'ਚ ਹੁਣ ਖਾਣ ਲੱਗੀ ਹੋਈ ਮੈਂ ਪਪੀਆ।
ਰਾਤ ਦੇ ਵੱਜ ਗਏ ਨੇ 8:30 ਹੋ ਗਏ ਨੇ ਤੇ ਹੁਣ ਡਿਨਰ ਬਣਾ ਲਿਆ ਤੇ ਖਾ ਲਿਆ ਸਭ ਨੇ ਤੇ ਹੁਣ ਮੈਂ ਲੱਗੀ ਹਾਂ ਇਸ ਬਲੌਗ the and ਕਰਨ। ਤਾਂ ਮਿਲਦੇ ਹਾਂ ਨੈਕਸਟ ਬਲੌਗ 'ਚ। ਤੁਹਾਨੂੰ ਮੇਰਾ ਬਲੌਗ ਕਿਵੇਂ ਦਾ ਲੱਗਦਾ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ।